ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਵੇਖ ਰਹੇ ਹੋ ਸਾਡਾ YouTube channel Himmat Aujla vlogs ਦੇ ਵਿੱਚ। ਤੇ ਅੱਜ ਬੜੀ ਜਲਦੀ ਜਲਦੀ ਹਿੰਮਤ ਨੂੰ ਸਕੂਲ ਛੱਡਣ ਜਾ ਰਹੇ ਹਾਂ ਕਿਉਂਕਿ ਲੇਟ ਹੋ ਗਏ ਆ। ਤੇ ਉੱਤੋਂ ਸਟਾਫ ਵੀ ਸਾਡਾ ਲੇਟ ਹੋ ਗਿਆ, ਜਿਹੜੀ ਦੂਸਰੀ ਲੈਬ ਆ ਉਸ ਲੈਬ ਦੇ ਉੱਤੇ ਸਟਾਫ ਲੇਟ ਹੋ ਗਿਆ, ਜਿਸ ਕਰਕੇ ਪੇਸ਼ੈਂਟ ਬਾਹਰ ਆ ਕੇ ਖੜਾ ਵਾ।
ਬ੍ਰੇਕਫਾਸਟ ਹੱਥ 'ਚ ਲੈ ਕੇ।
ਹੱਥ 'ਚ ਲੈ ਕੇ ਤੇ ਉੱਥੇ ਅਸੀਂ ਸੈਂਪਲ ਲੈਣ ਜਾ ਰਹੇ ਹਾਂ। ਤੇ ਮਿਹਨਤਾਂ ਜਿਹੜੀਆਂ ਵਾ ਨਾ, ਸੇਵਾਵਾਂ ਦੀਆਂ ਮਿਹਨਤਾਂ ਜਿਹੜੀਆਂ ਵਾ, ਉਹ ਲਗਾਤਾਰ ਜਾਰੀ ਨੇ ਤੇ ਲਗਾਤਾਰ ਸੇਵਾਵਾਂ ਜਾਰੀ ਨੇ। ਤੇ ਜਿਨ੍ਹਾਂ ਜਿਨ੍ਹਾਂ ਨੇ ਵੀ ਵੀਡੀਓ ਹਿੰਮਤ NGO Amritsar ਦੇ ਉੱਤੇ ਜਿਹੜੀ ਲੇਟੈਸਟ ਵੀਡੀਓ ਆ, ਸੇਵਾ ਜਿਹੜੀ ਹੋਈ ਹੈ ਜਿਸ ਪਰਿਵਾਰ ਦੀ, ਉਹ ਵੀਡੀਓ ਨਹੀਂ ਵੇਖੀ ਤੇ ਉਹ ਜਾ ਕੇ ਵੀਡੀਓ ਉਸ ਚੈਨਲ ਦੇ ਉੱਤੇ ਵੇਖ ਲੈਣ। ਤੇ ਤੁਹਾਨੂੰ ਧੁੰਦ ਦਾ ਨਜ਼ਾਰਾ ਵਿਖਾਉਣਾ ਜੀ। ਪਿੰਡਾਂ ਥਾਵਾਂ ਦੇ ਵਿੱਚ ਤੇ ਬਹੁਤ ਜ਼ਿਆਦਾ ਹੀ ਧੁੰਦ ਹੁੰਦੀ ਆ।
ਜਾਵਾਂਗੇ ਕਿਸੇ ਦਿਨ ਪਿੰਡ ਥਾਂ ਧੁੰਦ ਵੀ ਦਿਖਾਵਾਂਗੇ।
ਸਾਰਾ ਕੁਝ ਵਿਖਾਵਾਂਗੇ, ਅਗਲੇ ਨੇ ਜਿਸ ਤਰ੍ਹਾਂ ਵੇਖਿਆ ਨਹੀਂ ਹੁੰਦਾ।
ਨਹੀਂ, ਆਪਾਂ ਵੀ ਅਜੇ
ਆਪਾਂ ਵੀ ਆਪਣੇ ਵਿਖਾਉਣ ਦਾ ਯਤਨ ਕਰਾਂਗੇ ਕਿ ਪੰਜਾਬ ਹੁੰਦਾ ਕਿਹੋ ਜਿਹਾ।
ਨਹੀਂ, ਆਪਾਂ ਅਜੇ ਬਣਾਉਣਾ ਨਾ, ਜਿੱਦਾਂ ਸਰਦੀਆਂ ਦਾ ਕੁਝ ਬਣਾਉਂਦੇ ਹੁੰਦੇ ਆ, ਅਲਸੀ, ਵੇਸਣ, ਖੋਇਆ, ਐਵੇਂ ਦਾ ਕੁਝ ਬਣਾਉਣਾ ਵਾ, ਉਹ ਬਣਾਵਾਂਗੇ ਤੇ ਨਾਲੇ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਤੇ ਮੈਂ ਸੈਂਪਲ ਲੈ ਲਾਂ, ਤੁਸੀਂ ਹਿੰਮਤ ਸਿੰਘ ਨੂੰ ਛੱਡ ਆਓ। ਮੈਂ ਬਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਕਾਕਾ, ਵਾਹਿਗੁਰੂ ਜੀ ਕੀ ਫਤਿਹ। ਆਏ ਆਏ, ਬੋਲਣ ਦੇ ਪਏ, ਤੁਹਾਡੀ ਕਿਰਪਾ ਦੇ ਨਾਲ ਬੋਲਣ ਦੇ ਪਏ ਜੇ।
ਤੁਸੀਂ ਇੱਧਰੋਂ ਨਿਕਲ ਜਾਓ ਨਾ, ਮੈਂ ਉੱਧਰ ਜਾਂਦੀ।
ਇਹ ਭੈਣ ਜੀ, ਨਹੀਂ ਤਾਂ ਇੱਥੇ ਆ ਜਾਓ ਮੇਰਾ ਵੀਰ ਆ।
ਨਹੀਂ, ਤੁਹਾਡਾ ਹੀ ਸ਼ਗਨ ਦੇ ਅੱਗੇ।
ਨਹੀਂ ਮੇਰਾ ਵੀਰ, ਏਦਾਂ ਹੀ ਚੰਗੇ ਲੱਗੀਦਾ।
ਅੱਗੇ। ਵੇਖੋ, ਤੁਹਾਡਾ ਸ਼ਗਨ ਦੇ ਆ।
ਨਾ।
ਹੈਂ, ਤੁਸੀਂ ਜਿੱਥੇ ਪਿਆਰ ਹੋਵੇ ਨਾ, ਉੱਥੇ ਜਾ ਕੇ ਪੁੱਜ ਕੇ ਅਸੀਂ ਅਗਲੇ ਨੂੰ ਮਿਲ ਆਈਦਾ।
ਅੱਛਾ, ਇੱਕ ਬੇਨਤੀ ਹੋਰ ਜੇ। ਆਹ ਰਸਤੇ ਤੁਸੀਂ ਕਦੇ ਆਉਂਦੇ ਜਾਂਦੇ ਹੋ, ਤੁਹਾਨੂੰ ਨੇਸਰ ਹੋ ਜਾਂਦੀ ਆ।
ਹਾਂਜੀ।
ਤੇ ਨੰਬਰ 2 ਵਾ, ਉਹਦੇ ਪਿੱਛੇ 7 ਆ ਤੇ ਇਹ 8 ਆ ਲਾਸਟ।
ਠੀਕ ਹੈ ਜੀ।
ਬਾਈ ਵੱਜਦਾ ਵੇ, ਮੈਂ ਕਦੇ ਨਾ ਚੁੱਕਾਂ।
ਹਾਂਜੀ।
ਤੇ ਤੁਸੀਂ 7 ਨੰਬਰ ਬਣਾ ਦੇ, ਪਿੱਛੇ 7 ਲਾਉਣਾ ਵਾ।
ਠੀਕ ਹੈ ਜੀ, ਠੀਕ।
ਤੇ ਯਾਦ ਕਰਿਓ ਦਾਸ ਤੁਹਾਨੂੰ ਪ੍ਰਣਾਮ ਹੈ ਗੁਰੂ ਪਿਆਰੇ ਜੋ
ਉਹ ਨਹੀਂ,
ਵਾਹਿਗੁਰੂ, ਵਾਹਿਗੁਰੂ।
ਸਾਡੇ ਬੱਚੇ ਹੋ ਤੁਸੀਂ।
ਤੁਹਾਡਾ ਪਿਆਰ ਜਿਹੜਾ ਤੁਸੀਂ ਜਤਾਇਆ ਵਾ ਨਾ, ਹਨਾ, ਇਹਦੇ ਲਈ ਪਤਾ ਨਹੀਂ ਕਿੰਨੇ ਜਨਮਾਂ ਜਨਮਾਂ ਦੇ ਅਸੀਂ ਤੁਹਾਡੇ ਰਿਣੀ ਹੋ ਗਏ।
ਹਾਂਜੀ। ਨਹੀਂ, ਨਹੀਂ, ਤੁਸੀਂ ਰਿਣੀ ਤਾਂ ਮੈਂ ਤੁਹਾਡਾ ਰਿਣੀ ਹਾਂ।
ਨਹੀਂ, ਅਸੀਂ ਤੁਹਾਡੇ ਰਿਣੀ ਆ ਜਿਹੜਾ ਤੁਸੀਂ
ਲਗਾਤਾਰ ਚਲੋ ਤੁਹਾਡੇ ਆਸ਼ੀਰਵਾਦ ਨਾਲ ਬੱਚੇ ਸੈੱਟ ਆ ਬਾਬੇ ਦੀ ਕਿਰਪਾ ਨਾਲ। ਬੇਟਾ ਪੁਲਿਸ ਵਿੱਚ ਆ, ਮੈਂ CRP retirement ਆ, ਬੇਟੀ ਟੀਚਰ ਇੱਕ।
ਕਿਆ ਬਾਤ ਹੈ।
ਇੱਕ ਮੇਰੀ ਬਾਹਰ ਆ ਕੈਨੇਡਾ। ਮੇਰੀ ਇੰਨੀ ਔਕਾਤ ਨਹੀਂ ਜਿੰਨਾ ਸਤਿਗੁਰ ਨੇ ਮੈਨੂੰ ਦਿੱਤਾ। ਤੇ ਪਰ ਨਿਮਾਣਾ ਹੋ ਗਿਆ ਮੈਂ, ਨਿਮਾਣਾ ਹੋ ਗਿਆ। ਚੰਗਾ ਜੀ, ਫਿਰ ਮੈਂ ਚਲੋ ਆ ਜਾਓ ਬੱਚੇ।
ਤੁਹਾਨੂੰ ਨਾ ਅਸੀਂ ਤੇ ਇਹੋ ਅਰਦਾਸ ਕਰਦੇ ਹਾਂ ਕਿ ਮਹਾਰਾਜ ਤੁਹਾਨੂੰ ਤੰਦਰੁਸਤੀ ਬਖਸ਼ੇ।
ਮੈਂ ਨਾ ਵੀ ਮੈਂ ਬਾਹਰ ਗਿਆ ਸੀ, ਮੇਰੇ ਗੋਡੇ ਬਿਲਕੁਲ ਜਾਮ ਹੋ ਗਏ ਸੀਗੇ।
ਹਾਂਜੀ।
ਤੇ ਹੁਣ ਬਾਬੇ ਦੀ ਕਿਰਪਾ ਫਿਰ ਹੁਣ ਪੱਠੇ ਪੁੱਠੇ ਵੱਢੀ, ਸਾਰਾ ਕੰਮ ਕਾਰੋਬਾਰ ਕਰੀਦਾ ਆਪੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਅਰਦਾਸ ਸੇਵਾ ਤੁਸੀਂ, ਜਿੰਨੀ ਸੇਵਾ ਤੁਸੀਂ ਕੀਤੀ ਹੈ ਨਾ, ਮੇਰੇ ਖਿਆਲ ਦੇ ਵਿੱਚ ਸਭ ਤੋਂ ਜ਼ਿਆਦਾ ਸੋਹਣੀ ਸੇਵਾ ਤੁਸੀਂ ਕੀਤੀ।
ਵੇਖੋ, ਤੁਹਾਡੀ ਸੇਵਾ ਨਹੀਂ ਹੋਈ ਤੁਹਾਡੀ। ਹਾਂ।
ਜਿੰਨੀ ਸੇਵਾ ਸਾਨੂੰ
ਨਾ ਕਰੋ, ਉਤਰ ਕੇ ਮੇਰਾ ਸਾਹਿਬ।
ਉੱਤਰ ਕੇ ਲੋ।
ਮੈਂ ਤੇ ਜੋਗਾ ਨਹੀਂ ਪਾ।
ਹਾਂ, ਨਹੀਂ।
ਮੈਂ ਤੇ ਜੋਗਾ ਨਹੀਂ।
ਨਹੀਂ, ਏਦਾਂ ਨਾ ਕਹੋ, ਨਹੀਂ, ਇਹ ਤੁਹਾਡਾ ਪਿਆਰ ਹੀ ਬਹੁਤ ਆ।
ਮੈਂ ਨਹੀਂ ਜੋਗਾ ਨਹੀਂ ਨਾ।
ਤੁਹਾਡਾ ਮੈਂ ਨੰਬਰ ਸੇਵ ਕਰ ਲਿਆ ਤੁਹਾਡਾ ਨੰਬਰ।
ਹਾਂਜੀ।
ਮੈਂ ਜਦੋਂ ਮੈਂ ਇੱਥੋਂ ਲੰਘਦਾ ਰਹਿੰਦਾ, ਮਹੀਨੇ 'ਚ ਮੇਰੇ ਚਾਰ ਪੰਜ ਚੱਕਰ ਮੇਰੇ ਲੱਗਦੇ ਹੀ ਲੱਗਦੇ ਆ।
ਕੋਈ ਨਹੀਂ, ਕਦੀ ਆਇਓ ਕੋਈ ਕੋਈ ਨਹੀਂ, ਫਿਰ ਕਦੇ ਆਇਓ ਕੋਈ ਗਰੀਬ ਦੇ ਚਰਨ ਪਾਇਓ ਕਦੇ।
ਮੈਂ ਤੁਹਾਨੂੰ 10, 15, 20 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਮੈਂ ਘਰੇ ਹੋ ਕੇ ਜਾਂਦਾ।
ਘਰ ਆਓਗੇ ਨਾ? ਆ ਬੇਟੀ ਵੀ ਨਾਲ ਲਿਆਇਓ ਫਿਰ
ਹਾਂਜੀ ਹਾਂਜੀ ਨਾ
ਹਾਂਜੀ ਹਾਂਜੀ, ਨਾਲ ਹੀ।
ਕਰਦਾ ਬੇਟਾ।
ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮਾਫ ਕਿਉਂ ਕਰਨਾ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਚੰਗਾ ਜੀ।
ਵਾਹਿਗੁਰੂ ਜੀ ਕੀ ਫਤਿਹ।
ਤੇ।
ਲੋ ਸੰਗਤ ਜੀ, ਹੁਣ ਅਸੀਂ ਅੱਜ ਸਵੇਰ ਦਾ ਵਲੌਗ ਸ਼ੁਰੂ ਕੀਤਾ, ਉਸ ਤੋਂ ਬਾਅਦ ਕੋਈ ਵੀਡੀਓ ਨਹੀਂ ਬਣਾਈ, ਕੋਈ ਕਲਿੱਪ ਨਹੀਂ ਲਈ, ਕਿਉਂਕਿ ਅਸੀਂ ਅੱਜ ਕਰ ਰਹੇ ਸੀਗੇ ਕੱਲ 10 ਤਰੀਕ ਦੀ ਤਿਆਰੀ, ਕਿੱਟ ਬਣਾ ਰਹੇ ਸੀ, ਪੈਕਿੰਗ ਕਰ ਰਹੇ ਸੀ। ਸੋ ਇਸ ਕਰਕੇ ਕੋਈ ਕਲਿੱਪ ਨਹੀਂ ਲਈ, ਕੁਛ ਨਹੀਂ। ਹੁਣ ਉਧਰ ਟੈਂਟ ਲੱਗਦੇ ਪਏ, ਹੁਣੇ ਜਸਟ ਫ੍ਰੀ ਹੋਏ ਆ ਤੇ ਮੈਂ ਸੋਚਿਆ ਕਿ ਹੁਣੇ ਮੈਂ ਕੰਟੀਨਿਊ ਕਰਦੀ ਆ ਜਿੰਨਾ ਕੁ ਮੇਰੇ ਕੋਲ ਬਣਿਆ। ਬਾਕੀ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ, ਦਿਖਾਉਂਦੇ ਆ ਕਿ ਟੈਂਟ ਲੱਗ ਗਿਆ ਜਾਂ ਨਹੀਂ। ਆਜੋ ਮੇਰੇ ਨਾਲ। ਉਹ ਅਸੀਂ ਗਾਇਜ਼ ਹੁਣ ਕਰਨ ਲੱਗੇ ਆ ਪੇਟ ਪੂਜਾ।
ਤੇ ਬੇਬ, ਵੇਟ ਬੇਬ, ਹਾਏ ਖਰਾਬ ਹੀ ਨਾ ਹੋ।
ਇਹ ਹੈਗੀਆਂ ਨੇ ਚਾਂਪਾਂ, ਮਲਾਈ ਚਾਂਪ, ਮੈਂ ਫਿਨਿਸ਼ ਕਰ ਲਈਆਂ ਨੇ।
ਤੇ ਆਹ ਹੈਗੀ Spring roll.
Spring roll, ਇਹ ਅਸੀਂ ਸੌਸ ਨੇ ਭਰ ਲਈ ਪਲੇਟ। ਸਾਡੇ ਕੋ ਅਸਲ 'ਚ ਨਾ ਸਾਡਾ ਮਾੜੀ ਹੋ ਗਈ ਸਰ, ਪਤਾ ਨਹੀਂ ਕਲਿੱਪ ਲੈਣ ਕਿ ਨਾ। ਉਹ ਅਸੀਂ ਆਪਣੇ ਲਈ ਦੋ, ਕੀ ਕਹਿੰਦੇ ਨਾ, ਪਲੇਟਸ ਲਿਆਂਦੀਆਂ ਸੀਗੀਆਂ ਚਾਂਪ, ਤੇ ਉਹ ਇੱਕ ਲੈ ਗਏ ਨੇ, ਤੇ ਜੋ ਕਿ ਸਾਡੇ ਲਈ ਬਹੁਤ ਮਾੜੀ ਗੱਲ ਹੈ। ਤੇ ਪਤਾ ਨਹੀਂ ਮਾੜੀ ਹੈ ਕਿ ਚੰਗੀ ਹੈ, ਖਾਣ ਤੋਂ ਪਹਿਲਾਂ ਹੀ। ਤੇ ਚਲੋ ਹੁਣ ਆਪਾਂ ਸਪਰਿੰਗ ਰੋਲ ਖਾ ਲਈਏ। ਮੈਂ ਕਿਹਾ ਤੁਹਾਨੂੰ ਵੀ ਦੱਸ ਦਈਏ, ਤੁਸੀਂ ਵੀ ਦੇਖੋ, ਤੁਸੀਂ ਖਾ ਤੇ ਸਕਦੇ ਨਹੀਂ। ਤੇ ਮਿਲਦੇ ਆਂ ਥੋੜੀ ਦੇਰ ਤੱਕ।
ਦੇਖ ਕੇ ਗੁੱਜੇ ਲੋ।
ਹਾਂਜੀ ਸੰਗਤ ਜੀ, 6:30 ਹੋ ਗਏ ਆ ਤੇ ਵਲੌਗ ਕੁਛ ਨਹੀਂ ਬਣਿਆ, ਕੋਈ ਖਾਸ ਨਹੀਂ, ਅੱਜ ਛੋਟਾ ਜਿਹਾ ਵਲੌਗ ਹੈ। ਤੇ ਇੱਥੇ ਆਪਾਂ ਕਰਦੇ ਹਾਂ ਵਲੌਗ ਦੀ ਐਂਡਿੰਗ ਤੇ ਮਿਲਦੇ ਹਾਂ ਕੱਲ ਨੂੰ, 10 ਤਰੀਕ ਹੈ, ਕੱਲ ਦੇ ਵਲੌਗ ਦੇ ਨਾਲ। ਕੱਲ ਤੇ ਜ਼ਰੂਰ ਆਏਗਾ ਵਲੌਗ, ਸਾਰੀ ਕਲਿੱਪਸ ਤੁਹਾਨੂੰ ਦਿਖਾਵਾਂਗੇ। ਕੱਲ ਆਪਾਂ ਬੜਾ ਜ਼ਿਆਦਾ ਕਹਿੰਦੇ ਨੇ ਚਾਅ ਹੁੰਦਾ ਜਿਵੇਂ ਕੱਲ ਦੇ ਇਵੈਂਟ ਦਾ, ਸਾਨੂੰ ਬਹੁਤ ਜ਼ਿਆਦਾ ਐਕਸਾਈਟਮੈਂਟ ਆ। ਤੇ ਜੁੜੇ ਰਹੋ ਵਲੌਗ ਦੇ ਨਾਲ, ਕੱਲ ਦੇ ਵਲੌਗ ਦੀ ਵੇਟ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।